ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਪੰਥ ਦੇ ਠੇਕੇਦਾਰਾਂ ਦੀ ਮੈਂ ਗੱਲ ਕਰਨੀ ਹੈ, ਖਾਸ ਕਰਕੇ ਜਿਨ੍ਹਾਂ ਨੇ ਪੰਥ ਦੇ ਨਾਂ 'ਤੇ ਠੇਕੇਦਾਰੀ ਕਰਕੇ ਆਪਣੇ ਆਪ ਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਪੰਥ ਕੇਵਲ ਸਾਡਾ ਹੈ। ਮੈਂ ਉਹਨਾਂ ਦੀ ਗੱਲ ਕਰਨੀ ਹੈ। ਜੇ ਸਭ ਤੋਂ ਵੱਧ ਨੁਕਸਾਨ ਸਿੱਖ ਕੌਮ ਦਾ ਕੀਤਾ ਹੈ, ਉਹ ਭਿੰਡਰਾਂਵਾਲੇ ਟੋਲੇ ਨੇ ਕੀਤਾ ਹੈ। ਤੁਹਾਨੂੰ ਪਤਾ ਹੋਣਾ ਜਦੋਂ ਇਹਨਾਂ ਨੇ ਟਕਸਾਲ ਨੂੰ ਬਾਬਾ ਦੀਪ ਸਿੰਘ ਦੇ ਨਾਲ ਜੋੜਿਆ, ਉਦੋਂ ਪਹਿਲਾਂ ਇਹਨਾਂ ਨੇ ਟਕਸਾਲ ਨੂੰ ਭਾਈ ਮਨੀ ਸਿੰਘ ਦੇ ਨਾਲ ਜੋੜਿਆ ਸੀ। ਇਹ ਕਿਹਾ ਗਿਆ ਕਿ ਹੀਲਾ ਵਸੀਲਾ ਕਰਕੇ ਜਿਹੜੀ ਟਕਸਾਲ ਹੈ ਭਾਈ ਮਨੀ ਸਿੰਘ ਤੋਂ ਸ਼ੁਰੂ ਹੁੰਦੀ ਹੈ। ਤੇ ਫਿਰ ਇਹਨਾਂ ਨੇ ਜਦੋਂ ਇਹ ਸਮਝਿਆ ਕਿ ਭਾਈ ਮਨੀ ਸਿੰਘ ਤਾਂ ਮਾਲਵੇ ਦੇ ਰਹਿਣ ਵਾਲੇ ਆ, ਫਿਰ ਇਹਨਾਂ ਨੇ ਮਾਝੇ ਦੇ ਵਿੱਚੋਂ ਬਾਬਾ ਦੀਪ ਸਿੰਘ ਨੂੰ ਲੱਭਿਆ, ਭਾਵ ਬਾਬਾ ਦੀਪ ਸਿੰਘ ਦੇ ਨਾਲ ਟਕਸਾਲ ਨੂੰ ਜੋੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਮਾਝੇ ਦੇ ਨੇ। ਹਾਲਾਂਕਿ ਬਾਬਾ ਦੀਪ ਸਿੰਘ ਦੇ ਨਾਲ ਟਕਸਾਲ ਦਾ ਜੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋਗੇ, ਦੋ ਸੌ ਸਾਲ ਦਾ ਫਰਕ ਹੈ। ਕੋਈ ਲੈਣਾ ਦੇਣਾ ਨਹੀਂ ਬਾਬਾ ਦੀਪ ਸਿੰਘ ਦੇ ਨਾਲ ਇਹਨਾਂ ਟਕਸਾਲੀਆਂ ਦਾ। ਤੇ ਟਕਸਾਲ ਦੇ ਵਿੱਚੋਂ ਹੀ ਇਹਨਾਂ ਨੇ ਸੰਤ ਜਰਨੈਲ ਸਿੰਘ ਨੂੰ ਪੈਦਾ ਕੀਤਾ। ਮੈਂ ਜਿਹੜੀ ਅੱਜ ਗੱਲ ਕਰਨੀ ਚਾਹੁੰਦਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿੰਨੇ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਚੇਲੇ ਚਪਟੇ ਨੇ, ਚੋਲਿਆਂ ਵਾਲੇ, ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਲਾਗਾ ਦੇਗਾ ਨਹੀਂ। ਇਹ ਜਿੰਨੀ ਵੀ ਗੱਲ ਕਰਦੇ ਨੇ, ਭਿੰਡਰਾਂਵਾਲੇ ਨੇ ਆਹ ਕਰਤਾ, ਭਿੰਡਰਾਂਵਾਲੇ ਨੇ ਇੱਦਾਂ ਕੀਤਾ ਸੀ, ਭਿੰਡਰਾਂਵਾਲੇ ਨੇ ਸੈਂਟਰ ਨਾਲ ਟੱਕਰ ਲਾਈ ਸੀ, ਭਿੰਡਰਾਂਵਾਲੇ ਨੇ ਆਰਮੀ ਨੂੰ ਹਰਾਤਾ। ਜਿੰਨੀਆਂ ਵੀ ਗੱਪਾਂ ਸੂਰਜ ਪ੍ਰਕਾਸ਼ ਵਿੱਚ ਸੰਤੋਖ ਸਿੰਘ ਨੇ ਮਾਰੀਆਂ ਸੀ, ਉਹ ਗੱਪਾਂ ਭਿੰਡਰਾਂਵਾਲੇ ਨੇ ਮਾਰੀਆਂ ਸੀ। ਮਤਲਬ ਕਹਿਣ ਤੋਂ ਜੇ ਸਿੱਧੇ ਤੌਰ 'ਤੇ ਕੋਈ ਇਹ ਪੁੱਛਣਾ ਚਾਹਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਤੋੜਨ ਦੀ ਜਿਹੜੀ ਗੱਲਬਾਤ ਕੀਤੀ ਹੈ ਨਾ, ਉਹ ਇਹਨਾਂ ਟਕਸਾਲੀਆਂ ਨੇ ਕੀਤੀ ਹੈ। ਜਦੋਂ ਤੁਸੀਂ ਕੋਈ ਤਰਕ ਦੇ ਨਾਲ, ਦਲੀਲ ਦੇ ਨਾਲ ਗੱਲ ਕਰੋਗੇ, ਉਦੋਂ ਇਹਨਾਂ ਕੋਲੇ ਗਾਲੀ ਗਲੋਚ ਹੁੰਦਾ, ਹੋਰ ਇਹਨਾਂ ਕੋਲੇ ਕੋਈ ਮਤਲਬ ਨਹੀਂ।
ਤੇ ਹੁਣ ਤੁਸੀਂ ਗੱਲ ਅਮ੍ਰਿਤਪਾਲ ਦੀ ਕਰ ਲਓ। ਅਮ੍ਰਿਤਪਾਲ ਕੋਲੇ ਗੁਰਮਤਿ ਦਾ ਕਿਣਕਾ ਵੀ ਨਹੀਂ, ਨਾ ਸਮਾਜ ਪੱਖ ਤੋਂ, ਨਾ ਨਾ ਰਾਜਨੀਤਿਕ ਪੱਖ ਤੋਂ, ਨਾ ਧਰਮ ਪੱਖ ਤੋਂ, ਕੁਝ ਵੀ ਨਹੀਂ। ਪਰ ਇਹਨਾਂ ਨੇ ਪੰਪ ਮਾਰ ਮਾਰ ਕੇ ਉਹਨੂੰ ਉਭਾਰਿਆ, ਆ ਹੁਣ ਜਿਤਾ ਵੀ ਦਿੱਤਾ। ਮੈਂ ਇਹ ਗੱਲ ਤਾਂ ਕੀਤੀ ਕਿਉਂਕਿ ਅੱਤਵਾਦ ਜਿਹੜਾ ਉਹ ਜ਼ਿਆਦਾਤਰ ਭਿੰਡਰਾਂਵਾਲੇ ਵੇਲੇ ਉਭਾਰਿਆ ਗਿਆ, ਜਿਹੜਾ ਨੁਕਸਾਨ ਉਦੋਂ ਹੋਇਆ, ਪੈਂਤੀ ਚਾਲੀ ਹਜ਼ਾਰ ਨਿਹੱਥੇ ਲੋਕ ਦਰਬਾਰ ਸਾਹਿਬ ਦੇ ਵਿੱਚ ਮਾਰੇ ਗਏ, ਉਹ ਕਿਹਦੇ ਕਰਕੇ? ਭਿੰਡਰਾਂਵਾਲੇ ਕਰਕੇ ਮਾਰੇ ਗਏ। ਤੇ ਹੁਣ ਮੈਂ ਜਿਹੜੀ ਅੱਜ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਕੀ ਹੈ, ਜਿਹੜੇ ਵੀ ਇਹ ਚੋਲਿਆਂ ਵਾਲੇ ਨੇ, ਗੋਲ ਪੱਗਾਂ ਵਾਲੇ ਨੇ, ਜਿਹੜੇ ਕਹਿੰਦੇ ਜੀ ਟਕਸਾਲੀ ਆ, ਇਹਨਾਂ ਕੋਲੇ ਦਲੀਲ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਵੱਧ ਤੋਂ ਵੱਧ ਗਾਲਾਂ ਕੱਢੋ, ਗੁੰਡਾਗਰਦੀ ਕਰੋ, ਅਸਲਾ ਪ੍ਰਮੋਟ ਕਰੋ, ਅਸੀਂ ਗੁਲਾਮ ਆ ਇਹ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰੋ, ਸਾਨੂੰ ਖਾਲਿਸਤਾਨ ਚਾਹੀਦਾ, ਸਾਨੂੰ ਆਜ਼ਾਦੀ ਚਾਹੀਦੀ ਹੈ। ਜਿਹੜੀਆਂ ਫੁਕਰੀਆਂ ਨੇ ਸਭ ਇਹ ਮਾਰ ਰਹੇ ਆ। ਕੱਲ੍ਹ ਇੱਕ ਫੁਕਰੇ ਜੇ ਬੰਦੇ ਦਾ ਮੈਨੂੰ ਫੋਨ ਆਇਆ, ਕਹਿੰਦਾ ਤੁਸੀਂ ਪੰਥ ਦੀ ਗੱਲ ਹੀ ਨਹੀਂ ਮੰਨਦੇ, ਤੁਸੀਂ ਪੰਥ ਲਈ ਗਰਮ ਬੋਲਦੇ ਹੋ। ਮੈਂ ਕਿਹਾ ਕਿਹੜਾ ਪੰਥ, ਪੰਥ ਕਿਹੜਾ? ਫਿਰ ਗੱਲ ਨਾ ਆਈ। ਜਾਣੀ ਕਿ ਜੋ ਭਿੰਡਰਾਂਵਾਲਾ ਕਹਿੰਦਾ ਉਹ ਪੰਥ ਹੈ ਔਰ ਪੰਥ ਦੇ ਇਹ ਸਿਰ ਤੇ ਬੈਠੇ ਆ। ਜਿਹੜਾ ਇਹਨਾਂ ਦੇ ਮੁਤਾਬਕ ਗੱਲ ਕਰੇ ਉਹ ਪੰਥਕ ਹੈ, ਜਿਹੜਾ ਦੀ ਗੱਲ ਨਾ ਮੰਨੇ ਨਾ ਸੁਣੇ ਉਹ ਗਦਾਰ ਹੈ। ਹੁਣ ਜਿੰਨੀਆਂ ਭੇਡਾਂ ਫੇਸਬੁੱਕ ਤੇ ਚੀਕਾਂ ਮਾਰਦੀਆਂ ਨੇ, ਭਾਵੇਂ ਅਮ੍ਰਿਤਪਾਲ ਦੀਆਂ ਨੇ, ਭਾਵੇਂ ਭਿੰਡਰਾਂਵਾਲੇ ਦੀਆਂ ਨੇ, ਭਾਵੇਂ ਸਿਮਰਨਜੀਤ ਮਾਨ ਦੀਆਂ ਨੇ, ਭਾਵੇਂ ਦੀਪ ਸਿੱਧੂ ਦੀਆਂ ਨੇ, ਇਹਨਾਂ ਕੋਲ ਕੋਈ ਦਲੀਲ ਨਹੀਂ, ਬਸ ਇੱਕੋ ਹੀ ਰੱਟ ਲਾਈ ਹੋਈ ਹੈ, ਸਾਨੂੰ ਆਜ਼ਾਦੀ ਚਾਹੀਦੀ ਹੈ, ਅਸੀਂ ਗੁਲਾਮ ਹਾਂ, ਸਾਨੂੰ ਖਾਲਿਸਤਾਨ ਚਾਹੀਦਾ, ਬਸ ਆਹ ਰੱਟ ਲਾਈ ਹੋਈ ਇਹਨਾਂ ਨੇ। ਜਦੋਂ ਕੋਈ ਯੋਗਤਾ ਦੀ ਗੱਲ ਕਰੋਗੇ ਉਦੋਂ ਪੱਲੇ ਕੱਖ ਨਹੀਂ। ਜਿਹਨੇ ਮੈਨੂੰ ਕੱਲ੍ਹ ਫੋਨ ਕੀਤਾ, ਮੈਨੂੰ ਪੁੱਛ ਲਿਆ, ਮੈਂ ਕਿਹਾ ਜਪਜੀ ਸਾਹਿਬ ਪੜ੍ਹਦੇ ਹੁੰਦੇ ਹੋ? ਕਹਿੰਦਾ ਹਾਂ। ਮੈਂ ਕਿਹਾ ਪੰਜਵੀਂ ਪੌੜੀ ਦੇ ਅਰਥ ਕਰ ਸਕਦੇ ਹੋ?
ਕਹਿੰਦਾ ਮੈਂ ਕੀ ਗੱਲ ਕਰਦਾ, ਤੂੰ ਬਾਣੀ ਦੀ ਗੱਲ ਕਰੀ ਜਾਂਦਾ। ਤੁਸੀਂ ਦੇਖੋ ਕਰਤੂਤ ਇਹਨਾਂ ਦੀ। ਭਿੰਡਰਾਂਵਾਲੇ ਦੀ ਗੱਲ ਕਰੋ, ਬੰਦੇ ਮਾਰਨ ਦੀ ਗੱਲ ਕਰੋ, ਫਿਰ ਤਾਂ ਇਹਨਾਂ ਨੂੰ ਠੀਕ ਹੈ। ਜੋ ਬਾਣੀ ਦੀ ਗੱਲ ਕਰਨੀ ਹੈ ਫਿਰ ਕੋਹਾਂ ਦੂਰ ਨੇ। ਕਹਿੰਦੇ ਜੋ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਹਿੰਦੇ ਸੀ ਨਾ, ਉਹ ਸਹੀ ਹੈ। ਜੇ ਲਾਸਟ ਵਿੱਚ ਤੁਹਾਨੂੰ ਮੈਂ ਕਹਾਂ ਨਾ, ਇਹ ਉਹ ਬੰਦੇ ਹੈ ਜਿਹੜੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਥਾਂ ਤੇ ਭਿੰਡਰਾਂਵਾਲੇ ਨੂੰ ਇਹ ਦੇਖਦੇ ਆ। ਜਾਣੀ ਕਿ ਇਹਨਾਂ ਦੀ ਨਜ਼ਰ ਵਿੱਚ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਓਨੀ ਕਹਿ ਲਈਏ ਸਮਝ ਜਾਂ ਓਡੀ ਵੱਡੀ ਪ੍ਰਾਪਤੀ ਜਾਂ ਓਡਾ ਵੱਡਾ ਸਥਾਨ ਕਹਿ ਲਈਏ, ਜਾਣੀ ਕਿ ਇਹਨਾਂ ਦੀ ਨਜ਼ਰ ਵਿੱਚ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਕੁਝ ਵੀ ਨਹੀਂ। ਇਹਨਾਂ ਦੀ ਨਜ਼ਰ ਵਿੱਚ ਕੇਵਲ ਭਿੰਡਰਾਂਵਾਲਾ ਹੈ। ਆ ਜਿਹੜੇ ਹੁਣ ਵਾਲੇ ਕਤੀੜ ਹੈ, ਇਹਦੀ ਨਜ਼ਰ ਵਿੱਚ ਅਮ੍ਰਿਤਪਾਲ ਹੈ ਬਸ। ਜਾਣੀ ਕਿ ਗੁਰੂ ਸਾਹਿਬ ਦੇ ਨਾਲ ਇਹਨਾਂ ਚੋਲਿਆਂ ਵਾਲਿਆਂ ਦਾ ਕੋਈ ਮਤਲਬ ਨਹੀਂ, ਕੋਈ ਲਾਗਾ ਦੇਗਾ ਨਹੀਂ। ਬਸ ਸਾਡੇ ਭਿੰਡਰਾਂਵਾਲੇ ਆਹ ਕਹਿੰਦੇ ਸੀ, ਸਾਡੇ ਭਿੰਡਰਾਂਵਾਲੇ ਨੇ ਆਹ ਕਿਹਾ, ਤੇ ਹੁਣ ਅਮ੍ਰਿਤਪਾਲ ਦੀਆਂ ਭੇਡਾਂ ਵੀ ਇਹੀ ਚੀਕੀ ਜਾਂਦੀਆਂ ਨੇ। ਭਾਈ ਸਾਹਿਬ ਜਿੱਤ ਗਏ, ਭਾਈ ਸਾਹਿਬ ਐਂ ਕਰਨਗੇ, ਭਾਈ ਸਾਹਿਬ ਨਸ਼ਿਆਂ ਤੋਂ ਰੋਕ ਦੇਣਗੇ। ਜਾਣੀ ਕਿ ਆਹ ਗੱਲਾਂ ਜਿਹੜੀਆਂ ਇਹਨਾਂ ਦੀਆਂ ਨਾ, ਜੇ ਤੁਸੀਂ ਦਲੀਲ ਨਾਲ ਗੱਲ ਕਰੋਗੇ, ਬਾਣੀ ਦੀ ਗੱਲ ਕਰੋਗੇ, ਬਿਲਕੁਲ ਨਹੀਂ ਗੱਲ ਸੁਣਦੇ, ਬਿਲਕੁਲ ਵੀ। ਜਿਹੜੇ ਨੇ ਕੱਲ੍ਹ ਮੈਨੂੰ ਫੋਨ ਕੀਤਾ ਸੀ, ਜਦੋਂ ਮੈਂ ਕਿਹਾ, ਮੈਂ ਕਿਹਾ ਜਪਜੀ ਸਾਹਿਬ ਦੀ ਪੰਜਵੀਂ ਪੌੜੀ ਦੇ ਅਰਥ ਕਰ ਸਕਦੇ ਹੋ? ਮੈਨੂੰ ਕਹਿੰਦਾ ਗਿਆਨੀ ਜੀ ਤੁਸੀਂ ਤਾਂ ਹੋਰ ਪਾਸੇ ਗੱਲਾਂ ਲੈ ਜਾਂਦੇ ਹੋ, ਸਾਡੇ ਗੱਲ ਤਾਂ ਸੁਣਦੇ ਨਹੀਂ। ਜਾਣੀ ਕਿ ਜਿਹੜੀ ਗੱਲ ਇਹ ਕਹਿੰਦੇ ਨੇ ਵੀ ਭਿੰਡਰਾਂਵਾਲਾ ਆਹ ਕਹਿੰਦਾ ਸੀ, ਅਮ੍ਰਿਤਪਾਲ ਨੇ ਆਹ ਕੀਤਾ, ਉਹ ਗੱਲ ਸੁਣ ਲਓ ਤਾਂ ਫਿਰ ਬੰਦਾ ਪੰਥਕ ਹੈ। ਜੇ ਇਹਨਾਂ ਦੀ ਗੱਲ ਕੋਈ ਠੁਕਰਾ ਦੇ, ਗੁਰੂ ਸਾਹਿਬ ਦੀ ਗੱਲ ਕਰੇ ਜਾਂ ਕਹੇ ਮੇਰੀ ਆਪਣੀ ਵਿਚਾਰਧਾਰਾ, ਉਹ ਨਹੀਂ ਕਹਿੰਦੇ ਮੰਨਦੇ ਅਸੀਂ। ਬਸ ਜਿਹੜਾ ਇਹਨਾਂ ਨੂੰ ਕਹੇ ਵੀ ਹਥਿਆਰ ਚੱਕ ਲਓ, ਹਾਲਾਂਕਿ ਇਹ ਆਪ ਨਹੀਂ ਚੱਕਦੇ, ਲੋਕਾਂ ਨੂੰ ਹਥਿਆਰ ਚੁਕਾਉਂਦੇ ਆ, ਆਪ ਨਹੀਂ ਡੱਕਾ ਤੋੜਦੇ, ਜੋ ਕੁਝ ਕਰਨਗੇ ਲੋਕ ਕਰਨਗੇ। ਆ ਤੁਸੀਂ ਦੇਖ ਹੀ ਲਿਆ ਹੁਣ, ਕੁਲਵਿੰਦਰ ਕੌਰ ਪੰਜਾਬ ਦੀ ਸ਼ੇਰਨੀ ਨੇ ਥੱਪੜ ਮਾਰਤਾ। ਇੱਕ ਦਾ ਮੈਨੂੰ ਅੱਜ ਹੀ ਫੋਨ ਆਇਆ, ਕਹਿੰਦਾ ਜੇ ਮੈਂ ਥੱਪੜ ਮਾਰ ਦਿਆਂ ਕੰਗਣਾ ਰਣੌਤ ਦੇ, ਮੈਂ ਕਿਹਾ ਸੀ ਨਾ, ਮੈਂ ਕਿਹਾ ਬਿਨਾਂ ਵਰਦੀ ਤੋਂ ਥੱਪੜ ਮਾਰਿਆ ਉਹਨੇ, ਆ ਵਰਦੀ ਪਾ ਕੇ ਥੱਪੜ ਮਾਰਿਆ, ਬਿਨਾਂ ਵਰਦੀ ਤੋਂ ਮਾਰ ਕੇ ਦੇਖਦੇ, ਕਹਿੰਦਾ ਮੈਂ ਮਾਰ ਦਿੰਦਾ। ਇਹਨੂੰ ਪਹਿਲਾਂ ਭੇਡਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਉਹਦੇ ਵਰਦੀ ਪਾਈ ਸੀ ਤਾਂ ਉਹ ਸਾਹਮਣੇ ਆ ਗਈ, ਨਹੀਂ ਅਗਲਾ ਲਵੇ ਨਹੀਂ ਲੱਗਣ ਦਿੰਦਾ। ਜਾਣੀ ਕਿ ਜਿੰਨਾ ਗੁੰਡਾਗਰਦੀ ਇਹ ਲੋਕ ਕਰਦੇ ਨੇ ਨਾ, ਇਹ ਸਾਰੇ ਭਿੰਡਰਾਂ ਵਾਲਿਆਂ ਦੀ ਦੇਣ ਹੈ।
ਮੈਂ ਸ਼ਰੇਆਮ ਕਹਿਣਾ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਭਿੰਡਰਾਂਵਾਲਾ ਸਾਡੇ ਸਾਡਾ ਕੁਛ ਨਹੀਂ ਲੱਗਦਾ ਤੇ ਨਾ ਹੀ ਅਸੀਂ ਮੰਨਦੇ ਹਾਂ ਭਿੰਡਰਾਂਵਾਲੇ ਨੂੰ। ਇਹ ਸਭ ਭੇਡਾਂ ਨੇ, ਪੰਜਾਬ ਨੂੰ ਅੱਗ ਲਾਉਣ ਵਾਲੀਆਂ ਕਤੀੜਾਂ ਨੇ। ਮੈਂ ਤਾਂ ਗੱਲ ਕੀਤੀ ਹੈ, ਜਾਣੀ ਕਿ ਜੇ ਇਹਨਾਂ ਦੀ ਗੱਲ ਮੰਨੋਗੇ ਫਿਰ ਤੁਸੀਂ ਪੰਥਕ ਹੋ, ਜੇ ਤੁਸੀਂ ਇਹਨਾਂ ਦੀ ਗੱਲ ਨਹੀਂ ਮੰਨਦੇ ਫਿਰ ਤੁਸੀਂ ਗਦਾਰ ਹੋ। ਜਿਹੜਾ ਇਹ ਗਾਲੀ ਗਲੋਚ ਕਰਦੇ ਨੇ, ਇਹ ਸ਼ਰੇਆਮ ਮੇਰੀ ਵੀਡੀਓ ਸੁਣ ਲਿਆ ਕਰੋ, ਉਹਦੇ ਥੱਲੇ ਤੁਸੀਂ ਦੇਖ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।